ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਗੁਰੂ ਚਰਨਾਂ ਦੇ ਜੋ ਚਰਨ ਛੋਹ ਧਰਤੀ ਹੈ, ਜੰਡ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹੋਏ ਹਾਂ। ਇਸ ਦਾ ਇਤਿਹਾਸ ਹੈ ਜਿਹੜਾ ਬਹੁਤ ਜ਼ਿਆਦਾ ਲੰਬਾ ਹੈ ਤੇ ਅਸੀਂ ਭਾਈ ਸਾਹਿਬ ਨੂੰ ਕਹਿੰਦੇ ਆ ਕਿ ਸਾਨੂੰ ਜੰਡ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਇਤਿਹਾਸ ਬਾਰੇ ਸਾਨੂੰ ਚਾਨਣਾ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ।
ਹਾਂਜੀ।
ਪਹਿਲੀ ਗੱਲ ਤਾਂ ਲੜ ਗੰਢ ਬੰਨ੍ਹ ਲਓ, ਸਾਰੇ ਹਿੰਦੁਸਤਾਨ 'ਚ ਜਿੱਥੇ ਦੋ ਨਿਸ਼ਾਨ ਸਾਹਿਬ ਹੋਣ, ਉੱਥੇ ਮੇਰੇ ਵਰਗੇ ਤੋਂ ਪੁੱਛਣ ਦੀ ਲੋੜ ਨਹੀਂ। ਉਹ ਕਿਉਂ? ਇਹ ਮੇਰੀ ਪੰਜਾਬ ਦੀ ਹਿਸਟਰੀ ਪੜ੍ਹੀ ਵੀ ਹੈ। ਜਿਹੜੇ ਆਪਣੇ ਨੌਵੇਂ ਗੁਰੂ ਹੈ, ਉਹਨਾਂ ਨੇ ਇੱਕ ਕਿਰਪਾਨ ਪਾਈ ਹੈ।
ਹਾਂਜੀ। ਠੀਕ ਹੈ।
ਇਹ ਮੇਰੇ ਮਾਲਕ ਨੇ, ਛੇਵੇਂ ਪਾਤਸ਼ਾਹ ਨੇ, ਜਦੋਂ ਕਹਿਰ ਸੀ, ਜ਼ੁਲਮ ਹੁੰਦਾ ਸੀ, ਹਾਂਜੀ, ਦੋ ਕਿਰਪਾਨਾਂ ਪਾਈਆਂ, ਠੀਕ। ਮੀਰੀ ਤੇ ਪੀਰੀ।
ਠੀਕ ਹੈ ਜੀ।
ਇਹ ਗੁਰਦੁਆਰਾ ਜੰਡ ਸਾਹਿਬ ਹੈ, ਇੱਥੇ ਛੇਵੇਂ ਪਾਤਸ਼ਾਹ ਹੀ ਹੈ।
ਠੀਕ ਹੈ।
ਬਾਕੀ ਕਿਸੇ ਨੂੰ ਸਾਰਾ ਹਿੰਦੁਸਤਾਨ ਹੀ ਹੁਣ ਇੱਥੇ ਆਉਂਦਾ।
ਹਾਂਜੀ।
ਇਹ ਕਈਆਂ ਨੂੰ ਆਸ ਕੀਆਂ 'ਚ ਪੁੱਛਣਾ ਪੈਂਦਾ ਵੀ ਇਹ ਗੁਰਦੁਆਰਾ ਕਿੱਥੇ ਆ। ਦੋ ਜੰਡ ਸਾਹਿਬ ਹੈ, ਇੱਕ ਤਾਂ ਸਾਦਿਕ ਕੋਲੇ ਆ।
ਠੀਕ ਹੈ ਜੀ।
ਇੱਕ ਇਹ ਗੁੰਮਟੀ ਕਲਾਂ ਦੀ ਜੂਹ 'ਚ ਹੈ।
ਠੀਕ ਹੈ ਜੀ।
ਇੱਧਰ ਗੁੰਮਟੀ ਕਲਾਂ, ਇੱਧਰ ਜਲਾਲ ਹੈ, ਹਮੀਰਗੜ੍ਹ ਹੈ, ਕੋਠਾ, ਭਗਤਾ, ਸਾਰੇ ਪਿੰਡਾਂ ਦੇ ਸੰਨ੍ਹ 'ਚ ਹੈ।
ਹਾਂਜੀ।
ਪੰਜ ਰਸਤੇ ਪੈਂਦੇ ਆ, ਕਿਸੇ ਪਾਸੇ ਦੀ ਆ ਜਾਓ।
ਪੰਜ ਸੜਕਾਂ ਪੈਂਦੀਆਂ ਜੀ।
ਹਾਂਜੀ।
ਹੁਣ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਦੇ ਆ।
ਹਾਂਜੀ।
ਇੱਥੇ ਦੋ ਪਿਓ ਪੁੱਤ ਲੱਕੜਾਂ ਵੱਢਦੇ ਸੀ।
ਠੀਕ ਹੈ ਜੀ।
ਬਾਬਾ ਰੂਪ ਚੰਦ ਤੇ ਬਾਬਾ ਸਿੱਧੂ।
ਹਾਂਜੀ।
ਇਹਨਾਂ ਦਾ ਪਿੰਡ ਤਕਲਾਣੀਆਂ ਪਿੰਡ ਸੀ, ਮੁਸਲਮਾਨਾਂ ਦਾ ਪਿੰਡ ਸੀ, ਆਹ ਟਿੱਬਿਆਂ ਤੇ।
ਠੀਕ ਹੈ ਜੀ।
ਮੇਰਾ ਪਿੰਡ ਵੀ ਆਹੀ ਹੈ, ਮੈਂ ਸੇਵਾ ਕਰਕੇ ਉੱਠ ਜਾਂਦਾ, ਮਾਲਕ ਦੀ ਕਿਰਪਾ ਹੈ।
ਠੀਕ ਹੈ ਜੀ।
ਇਹ ਇਕੱਲਾ ਭਾਈ ਕਿਆਂ ਦਾ ਘਰ ਸੀ ਤੇ ਘਰੇ ਗਰੀਬੀ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਇੰਨੀ ਗਰੀਬੀ ਸੀ ਵੀ ਲੱਕੜਾਂ ਲੁਕੜਾਂ ਵੱਢ ਕੇ ਆਪਦਾ ਟਾਈਮ ਲੰਘਾਉਂਦੇ ਸੀ।
ਹਾਂਜੀ।
ਇੱਕ ਤਾਂ ਜੇਠ ਹਾੜ ਦਾ ਮਹੀਨਾ ਸੀਗਾ ਗਰਮੀਆਂ ਦਾ।
ਹਾਂਜੀ।
ਬਾਬਾ ਸਿੱਧੂ ਆਪਦੇ ਪੁੱਤ ਨੂੰ ਕਹਿੰਦਾ ਵੀ ਆਪਾਂ ਨੂੰ ਲੱਕੜਾਂ ਵੱਢਦਿਆਂ ਵੱਢਦਿਆਂ ਨੂੰ ਤੇਹ ਲੱਗਦੀ ਹੈ।
ਹਾਂਜੀ।
ਕਿਉਂਕਿ ਇੱਥੇ ਜੰਗਲ ਸੀ।
ਠੀਕ ਹੈ ਜੀ।
ਵੀ ਆਪਾਂ ਕੂਨੇ 'ਚ ਪਾਣੀ ਲੈ ਚੱਲੀਏ।
ਠੀਕ ਹੈ।
ਆਹ ਵੇਖੋ, ਇਹੋ ਜਿਹੇ ਕੂਨੇ ਹੁੰਦੇ ਸੀ, ਖਿੱਚ ਲਓ ਇਹਨਾਂ ਦੀਆਂ ਵੀ ਫੋਟੋ।
ਹਾਂਜੀ।
ਇਹਨੂੰ ਕੂਨਾ ਕਹਿੰਦੇ ਆ। ਇਹਦੇ 'ਚ ਪਾਣੀ ਠੰਡਾ ਰਹਿੰਦਾ।
ਠੀਕ ਹੈ ਜੀ।
ਇਹ ਕੂਨਾ ਲਿਆ ਕੇ ਇਹ ਜੰਡ ਦੇ ਨਾਲ ਟੰਗਤਾ ਤੇ ਆਪ ਲੱਕੜਾਂ ਵੱਢਣ ਲੱਗ ਗਏ।
ਠੀਕ ਹੈ ਜੀ।
ਇਹ ਜੰਡ ਤੇ ਕਰੀਰ ਉਸ ਟਾਈਮ ਦੇ ਆ।
ਠੀਕ ਹੈ ਜੀ।
ਉਰਲੇ ਜੰਡ ਆ, ਉਹ ਕਰੀਰ ਆ।
ਹਾਂਜੀ, ਹਾਂਜੀ।
ਜਦੋਂ ਦਿਨ ਦੇ 12 ਵਜੇ, ਬਾਬਾ ਰੂਪ ਚੰਦ ਦੀ ਉਮਰ ਸਾਰੀ 18 ਸਾਲ ਸੀ, ਬੱਚਾ ਹੀ ਸੀ।
ਠੀਕ ਹੈ।
ਮੈਂ ਤੁਹਾਨੂੰ ਅੰਦਰ ਦਰਸ਼ਨ ਕਰਾਉਣਾ।
ਹਾਂਜੀ।
ਉਹਨੇ ਜਦੋਂ ਕੂਨੇ ਨੂੰ ਹੱਥ ਲਾਇਆ ਤੇ ਪਾਣੀ ਬਰਫ਼ ਵਾਂਗੂ ਠੰਡਾ ਹੋ ਗਿਆ ਜੇਠ ਹਾੜ ਦੇ ਮਹੀਨੇ।
ਠੀਕ ਹੈ ਜੀ।
ਉਹ ਆਪਦੇ ਪਿਤਾ ਜੀ ਨੂੰ ਕਹਿੰਦਾ, ਪਿਤਾ ਜੀ, ਇਹਦੇ ਚੋਂ ਆਪਾਂ ਓਨਾ ਚਿਰ ਜਲ ਨਹੀਂ ਛਕਣਾਗਾ, ਜਿੰਨਾ ਚਿਰ ਇਹਦੇ ਚੋਂ ਛੇਵੇਂ ਪਾਤਸ਼ਾਹ ਜਲ ਨਹੀਂ ਛਕਦੇ।
ਹਾਂਜੀ। ਹਾਂਜੀ। ਠੀਕ ਹੈ।
ਵੇਖ ਲਓ ਕਿੰਨਾ ਸਟੈਂਡ ਲਿਆ।
ਠੀਕ ਹੈ ਜੀ।
ਆਪਾਂ ਉਹਦੇ ਘਰ ਵਾਲੀ ਨੂੰ ਕਹਿ ਦਿੰਦੇ ਆ, ਮੈਂ ਫਲਾਨੇ ਥਾਂ ਗਿਆ ਸੀ, ਮਰ ਗਿਆ ਧਿਆਇਆ, ਮੈਨੂੰ ਪਾਣੀ ਲਿਆ। ਹਾਂਜੀ। ਉਹ ਐ ਜੋ ਐ।
ਠੀਕ ਹੈ ਜੀ।
ਪ੍ਰਣ ਕਰ ਲਿਆ ਸੀ ਵੀ ਜਿੰਨਾ ਚਿਰ ਇਹਦੇ ਚੋਂ ਛੇਵੇਂ ਪਾਤਸ਼ਾਹ ਜਲ ਨਹੀਂ ਛਕਦੇ, ਓਨਾ ਚਿਰ ਅਸੀਂ ਜਲ ਨਹੀਂ ਛਕਣਾ।
ਠੀਕ ਹੈ ਜੀ।
ਤੇ ਭਾਵੇਂ ਸਾਡਾ ਸਰੀਰ ਜਾਵੇ।
ਹਾਂਜੀ।
ਤੇ ਛੇਵੇਂ ਪਾਤਸ਼ਾਹ ਡਰੋਲੀ ਭਾਈ ਕੀ ਆਏ ਸੀ।
ਠੀਕ ਹੈ।
ਮੋਗੇ ਦੇ ਨਾਲ ਆ ਡਰੋਲੀ ਭਾਈ ਕੀ, ਫਿਰੋਜ਼ਪੁਰ ਵਾਲੀ ਸੜਕ ਤੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਉੱਥੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਵੀ ਮੇਰੇ ਦੋ ਸਿੰਘ ਰੂਹੀ 'ਚ ਲੱਕੜਾਂ ਵੱਢੀ ਜਾਂਦੇ ਆ।
ਹਾਂਜੀ।
ਕਿਉਂਕਿ ਮਹਾਰਾਜ ਜਾਣੀ ਜਾਣ ਹੁੰਦੇ ਆ।
ਜਾਣੀ ਜਾਣ।
ਜਿਹੜੇ ਉਹਨਾਂ ਨਾਲ ਪੈਂਦੇ ਖਾਂ ਤੇ ਬਿਧੀ ਚੰਦ ਸੀਗੇ, ਉਹਨਾਂ ਨੂੰ ਆਂਹਦੇ ਵੀ ਘੋੜਾ ਲਿਆਓ।
ਹਾਂਜੀ। ਹਾਂਜੀ।
ਘੋੜਾ 30 ਕੋਹ ਪੁਰਾਣੀ ਪੈਂਡਾ ਕਰਕੇ ਇਹ ਜੰਡ ਥੱਲੇ ਆ ਕੇ ਖੜ ਗਿਆ।
ਠੀਕ ਹੈ ਜੀ।
ਉੱਤਰ ਕੇ ਛੇਵੇਂ ਪਾਤਸ਼ਾਹ ਨੇ ਦੋਨਾਂ ਨੂੰ ਬੁੱਕਲ ਚ ਲਾ ਲਿਆ, ਮੈਂ ਤੁਹਾਨੂੰ ਅੰਦਰ ਦਰਸ਼ਨ ਕਰਾਉਣਾ।
ਠੀਕ ਹੈ ਜੀ।
ਜਿਹੜਾ ਕੂਨੇ ਵਾਲਾ ਪਾਣੀ ਸੀਗਾ, ਉਹ ਇਹਨਾਂ ਦੇ ਮੂੰਹ 'ਚ ਪਾਇਆ, ਇਹਨਾਂ ਦੀਆਂ ਅੱਖਾਂ ਖੁੱਲੀਆਂ ਵੀ ਛੇਵੇਂ ਪਾਤਸ਼ਾਹ ਆ ਗਏ।
ਹਾਂਜੀ। ਹਾਂਜੀ।
ਕਿਉਂਕਿ ਪੀਂਦੇ ਨਹੀਂ ਸੀ, ਪਰਨ ਕਰਨ ਲੱਗੇ ਸੀ।
ਹਾਂਜੀ, ਹਾਂਜੀ।
ਇਹ ਤਿੰਨੇ ਜਾਣੇ ਇਹ ਜੰਡ ਥੱਲੇ ਬਹਿ ਗਏ।
ਠੀਕ ਹੈ ਜੀ।
ਬਾਬਾ ਰੂਪ ਚੰਦ, ਬਾਬਾ ਸਿੱਧੂ ਤੇ ਛੇਵੇਂ ਪਾਤਸ਼ਾਹ।
ਠੀਕ ਹੈ ਜੀ।
ਫਿਰ ਛੇਵੇਂ ਪਾਤਸ਼ਾਹ ਕਹਿੰਦੇ ਵੀ ਲਿਆਓ ਹੁਣ ਸਾਨੂੰ ਵੀ ਜਲ ਛਕਾ ਦਿਓ।
ਠੀਕ ਹੈ ਜੀ।
ਜਲ ਛਕ ਕੇ ਬੜਾ ਸਲਾਹਿਆ ਵੀ ਜਲ ਬੜਾ ਠੰਡਾ ਹੈ।
ਹਾਂਜੀ।
ਫਿਰ ਛੇਵੇਂ ਪਾਤਸ਼ਾਹ ਕਹਿੰਦੇ ਵੀ ਦੱਸੋ ਹੁਣ ਤੁਹਾਡੀ ਕੀ ਮੰਗ ਹੈ, ਕੀ ਤਕਲੀਫ ਹੈ?
ਠੀਕ ਹੈ ਜੀ।
ਇਹ ਦੋਨੇ ਪਿਓ ਪੁੱਤ ਹੱਥ ਜੋੜ ਕੇ ਖੜ ਗਏ ਵੀ ਸੱਚੇ ਪਾਤਸ਼ਾਹ, ਸਾਨੂੰ ਜਿਹੜੀ ਦੂਜੀ ਜਾਤੀ ਦੇ ਲੋਕ ਹੈ ਉਹ ਸਾਨੂੰ ਤੰਗ ਕਰਦੇ ਆ।
ਹਾਂਜੀ। ਠੀਕ ਹੈ ਜੀ।
ਕਿਉਂਕਿ ਸਾਰਾ ਪਿੰਡ ਮੁਸਲਮਾਨਾਂ ਦਾ ਸੀ, ਇਹ ਇਕੱਲਾ ਭਾਈਕਿਆਂ ਦਾ ਘਰ ਸੀ।
ਠੀਕ ਹੈ ਜੀ।
ਤੇ ਘਰੇ ਗਰੀਬੀ ਸੀ।
ਹਾਂਜੀ।
ਸਾਡਾ ਜਿਹੜਾ ਨਗਰ ਆ, ਇਹਨਾਂ ਨੂੰ ਵੱਖਰਾ ਆਉਣਾ ਚਾਹੀਦਾ।
ਹਾਂਜੀ। ਠੀਕ ਹੈ।
ਫਿਰ ਇਹ ਜੰਡ ਥੱਲਿਓਂ ਛੇਵੇਂ ਪਾਤਸ਼ਾਹ ਨੇ ਤੀਰ ਛੱਡਿਆ।
ਠੀਕ ਹੈ ਜੀ।
ਭਾਈ ਰੂਪਾ ਪਿੰਡ ਜਾਣਦੇ ਹੋਵੋਗੇ?
ਹਾਂਜੀ, ਹਾਂਜੀ।
ਇੱਥੋਂ 7 ਕਿਲੋਮੀਟਰ ਹੈ।
ਠੀਕ ਹੈ ਜੀ।
ਮੇਰੇ ਪਿੰਡ ਤੋਂ ਪਰੇ ਹੈ, ਮੇਰਾ ਪਿੰਡ ਗੁੰਮਟੀ ਹੈ।
ਠੀਕ ਹੈ ਜੀ।
ਉੱਥੇ ਜਾ ਕੇ ਡਿੱਗ ਪਿਆ।
ਠੀਕ ਹੈ।
ਉੱਥੇ ਇਹ ਤਿੰਨੇ ਜਣੇ ਤੁਰ ਕੇ ਗਏ।
ਠੀਕ ਹੈ।
ਕੜਕਦੀ ਧੁੱਪ 'ਚ ਦੁਪਹਿਰੇ।
ਹਾਂਜੀ।
ਬਾਬਾ ਰੂਪ ਚੰਦ, ਬਾਬਾ ਸਿੱਧੂ ਤੇ ਛੇਵੇਂ ਪਾਤਸ਼ਾਹ।
ਠੀਕ ਹੈ ਜੀ।
ਉੱਥੇ ਸੋਹਣੀ ਜਗ੍ਹਾ ਵੇਖ ਕੇ ਛੇਵੇਂ ਪਾਤਸ਼ਾਹ ਨੇ ਮੋੜੀ ਗੱਡਤੀ।
ਹਾਂਜੀ।
ਜੇ ਕਿਤੇ ਭਾਈ ਰੂਪੇ ਗਏ ਆ ਨਾ, ਪਿੰਡ ਦੇ ਵਿਚਾਲੇ, ਮੋੜੀ ਹਲੇ ਵੀ ਖੜੀ ਆ ਪਿੰਡ ਦੇ ਵਿਚਾਲੇ।
ਹਾਂਜੀ। ਹਾਂਜੀ। ਠੀਕ ਹੈ।
ਸੀਸੇ 'ਚ ਜੜਾਈ, ਜੇ ਦਰਸ਼ਨ ਕਰਨੇ ਹੋ।
ਠੀਕ ਹੈ ਜੀ।
ਉੱਥੇ ਸੋਹਣੀ ਜਗ੍ਹਾ ਵੇਖ ਕੇ ਛੇਵੇਂ ਪਾਤਸ਼ਾਹ ਨੇ ਮੋੜੀ ਗੱਡਤੀ।
ਹਾਂਜੀ।
ਵੀ ਤੁਸੀਂ ਐਸ ਹਿਸਾਬ ਦਾ ਪਿੰਡ ਬਣਾ ਲਓ।
ਠੀਕ ਹੈ।
ਤੇ ਪਿੰਡ ਦਾ ਨਾਂ ਰੱਖੋ ਭਾਈ ਰੂਪਾ।
ਠੀਕ ਹੈ ਜੀ।
ਬਾਬਾ ਰੂਪ ਚੰਦ ਦੇ ਨਾਂ ਤੇ।
ਠੀਕ ਹੈ ਜੀ।
ਜਦੋਂ ਤੁਰਨ ਲੱਗੇ, ਨਾਲ ਦੀ ਨਾਲ ਛੇਵੇਂ ਪਾਤਸ਼ਾਹ ਨੇ ਬਚਨ ਕਰਤੇ ਵੀ ਜਿਹੜਾ ਇਹਨਾਂ ਦਾ ਪੁਰਾਣਾ ਪਿੰਡ ਹੈ, ਤਕਲਾਣੀਆਂ ਮੁਸਲਮਾਨਾਂ ਦਾ, ਉਹ ਉੱਜੜ ਜੂਗਾ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਇਹਨਾਂ ਨੂੰ ਗਰੀਬਾਂ ਨੂੰ ਤੰਗ ਕਰਦੇ ਸੀਗੇ।
ਹਾਂਜੀ।
ਤੇ ਤੁਹਾਡੀਆਂ ਜੜ੍ਹਾਂ ਪਤਾਲ ਚ ਲਾਤੀਆਂ, ਭਾਈ ਰੂਪਾ ਪਿੰਡ ਇੱਥੋਂ ਬੱਝਿਆ।
ਹਾਂਜੀ।
ਇਹ ਦਰਖਤ ਉਸ ਟਾਈਮ ਦੇ ਆ।
ਠੀਕ ਹੈ ਜੀ।
ਇਹ ਜੰਡ ਆ, ਇਹ ਕਰੀਰ ਆ।
ਹਾਂਜੀ। ਇਹ ਕਰੀਰ ਆ, ਠੀਕ।
ਆ ਜਾਓ, ਅੰਦਰ ਦਰਸ਼ਨ ਕਰਾਈਏ। 12 ਸਾਲ ਸੀ, ਬੱਚਾ ਹੀ ਸੀਗਾ। ਇਹ ਥੱਲੇ ਵਾਲਾ, ਇਹ ਬਾਬਾ ਸਿੱਧੂ ਹੈ, ਵਿਚਾਲੇ ਦੋਨੇ ਪਿਓ ਪੁੱਤ ਹੈ।
ਠੀਕ ਹੈ ਜੀ।
ਇਹ ਲਾੜੇ ਘੋੜੇ ਤੋਂ ਆਉਂਦੇ ਆ, ਛੇਵੇਂ ਪਾਤਸ਼ਾਹ ਡਰੋਲੀ ਭਾਈ ਕੇ ਤੋਂ।
ਠੀਕ ਹੈ ਜੀ।
ਇਹ ਕੂਨੇ ਚੋਂ ਕੱਢ ਕੇ ਪਾਣੀ ਇਹਨਾਂ ਦੇ ਮੂੰਹ 'ਚ ਪਾਉਂਦੇ ਆ, ਫਿਰ ਛੇਵੇਂ ਪਾਤਸ਼ਾਹ ਆਪ ਪੀਂਦੇ ਆ।
ਹਾਂਜੀ।
ਇਹ ਦੋਨੇ ਪਿਓ ਪੁੱਤ ਇਹ ਇੱਥੇ ਪਏ ਸੀ ਜੰਡ ਥੱਲੇ।
ਠੀਕ ਹੈ ਜੀ।
ਇਹ ਬਾਬਾ ਰੂਪ ਚੰਦ ਆ, ਇਹਦੇ ਛੇਵੇਂ ਪਾਤਸ਼ਾਹ ਨੇ ਇਹਦਾ ਵੱਡਾ ਘਰ ਜਨਮ ਹੋਇਆ ਸੀ, ਵੱਡੇ ਘਰ।
ਠੀਕ ਹੈ ਜੀ।
ਇਹਦਾ ਨਾਮ ਛੇਵੇਂ ਪਾਤਸ਼ਾਹ ਨੇ ਆਪ ਧਰਿਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਤੋਂ ਇਸ ਗੁਰੂ ਘਰ ਦਾ ਇਤਿਹਾਸ ਸੁਣਿਆ ਤੇ ਬਹੁਤ ਆਨੰਦ ਆਇਆ ਸਾਨੂੰ।
ਸਾਰੇ ਇਤਿਹਾਸ ਬਾਰੇ ਸਾਰੇ ਵੀਰਾਂ ਨੂੰ ਪਤਾ ਹੋਣਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਵੀਰ ਸ਼ੇਅਰ ਕਰੋ ਤਾਂ ਜੋ ਹਰ ਘਰ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜੋ ਇਹ ਗੁਰੂ ਘਰ ਦਾ ਇਤਿਹਾਸ ਹੈ, ਉਹਨਾਂ ਤੋਂ ਉਹ ਜਾਣੂ ਹੋ ਸਕਣ। ਬਾਬਾ ਜੀ, ਤੁਸੀਂ ਦੱਸੋ।
ਮੈਂ ਇਹੀ ਬੇਨਤੀ ਕਰਨੀ ਦੁਬਾਰਾ ਫਿਰ ਚਾਹੁੰਦਾ ਕਿ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲਿਆ ਹੋਇਆ ਤੇ ਆਪਾਂ ਨੂੰ ਹਰੇਕ ਇਤਿਹਾਸ ਬਾਰੇ ਹਰੇਕ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਬੱਚੇ ਬੱਚੀ ਨੂੰ, ਕਿਉਂਕਿ ਗੁਰੂ ਸਾਹਿਬ ਨੇ ਆਪਣੇ ਖਾਤਰ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ, ਸਾਰਾ ਸਰਬੰਸ ਵਾਰਤਾ, ਤੇ ਆਪਾਂ ਇਹਦੇ ਬਾਰੇ ਜਾਣੂ ਨਹੀਂ। ਇੱਥੋਂ ਤੱਕ ਕਿ ਕਈਆਂ ਬੱਚਿਆਂ ਨੂੰ ਤਾਂ ਜਿਹੜੇ ਹੁਣ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਦਸੇ ਗੁਰੂਆਂ ਦੇ ਨਾਂ ਦਾ ਵੀ ਨਹੀਂ ਪਤਾ। ਸੋ ਮੈਂ ਅਪੀਲ ਕਰਨੀ ਚਾਹੁੰਦਾ ਬੱਚਿਆਂ ਨੂੰ, ਸਾਡੇ ਜਿਹੜੇ ਵੀ ਜਿੰਨੇ ਵੀ ਬੱਚੇ ਹੈ, ਉਹ ਗੁਰੂ ਸਾਹਿਬ ਦੇ ਨਾਂ ਤੇ ਇਤਿਹਾਸ ਬਾਰੇ ਜ਼ਰੂਰ ਜਾਣੂ ਹੋਣ। ਜਿੰਨਾ ਬਾਬਾ ਜੀ ਨੇ ਸਾਨੂੰ ਇਤਿਹਾਸ ਦੱਸਿਆ ਇਹ ਵੀਡੀਓ ਦੇ ਵਿੱਚ ਹੈ, ਤੇ ਜ਼ਰੂਰ ਇਹ ਵੀਡੀਓ ਵੇਖਣੀ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।